ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Ramgaria TV। ਇਹ ਜਿਹੜਾ ਤਸਵੀਰਾਂ ਤੁਸੀਂ ਵੇਖ ਰਹੇ ਹੋ ਪਿੰਡ ਕਾਤਰੋਂ, ਜ਼ਿਲ੍ਹਾ ਸੰਗਰੂਰ ਦੀਆਂ ਨੇ, ਜਿੱਥੇ ਕਿ 24 ਤਰੀਕ ਵਾਲੇ ਦਿਨ, ਦਿਨ ਐਤਵਾਰ ਨੂੰ ਇੱਕ ਬਹੁਤ ਵਧੀਆ ਇਵੈਂਟ ਰੱਖਿਆ ਗਿਆ ਸੀਗਾ, ਜਿਸ ਦੇ ਵਿੱਚ ਲੜਕੇ ਤੇ ਲੜਕੀਆਂ ਨੇ ਭਾਗ ਲੈਣਾ ਸੀ। ਇਹ ਰੇਸ ਮੁਕਾਬਲਾ ਜਿਸ ਦੇ ਵਿੱਚ ਬੱਚਿਆਂ ਵਾਸਤੇ ਬਹੁਤ ਹੀ ਵਧੀਆ ਵੱਡੇ ਵੱਡੇ ਇਨਾਮ ਰੱਖੇ ਗਏ ਸੀ। ਇਸ ਨੂੰ ਕਰਵਾਉਣ ਦੇ ਵਾਸਤੇ ਉਚੇਚੇ ਤੌਰ ਤੇ ਪਿੰਕਾ ਜਰਗ ਕਬੱਡੀ ਖਿਡਾਰੀ, ਉਹਨਾਂ ਨੇ ਪਹੁੰਚਣਾ ਸੀਗਾ। ਬਾਰਿਸ਼ ਜ਼ਿਆਦਾ ਹੋ ਗਈ, ਗਰਾਊਂਡ ਦੇ ਵਿੱਚ ਪਾਣੀ ਖੜ੍ਹ ਗਿਆ, ਇਸ ਕਰਕੇ ਇਸ ਮੁਕਾਬਲੇ ਨੂੰ ਪੋਸਟਪੋਨ ਕੀਤਾ ਗਿਆ, ਅੱਗੇ ਕੀਤਾ ਗਿਆ ਤੇ ਆਉਣ ਵਾਲੇ ਡੇਟਾਂ ਤੁਹਾਨੂੰ ਇਸ ਚੈਨਲ ਦੇ ਜ਼ਰੀਏ ਅਸੀਂ ਤੁਹਾਨੂੰ ਦੱਸ ਦਾਂਗੇ। ਤਕਰੀਬਨ ਇਸ ਇਵੈਂਟ ਦੇ ਵਿੱਚ 1500 ਦੇ ਕਰੀਬ ਬੱਚਿਆਂ ਨੇ ਆਪਣੀ ਐਂਟਰੀ ਕਰਵਾਈ ਸੀਗੀ, ਜੋ ਕਿ ਐਂਟਰੀ ਬਿਲਕੁਲ ਫ੍ਰੀ ਸੀ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਇੱਥੇ ਬੱਚੇ ਆਪਣੇ ਮਾਪਿਆਂ ਦੇ ਸਮੇਤ ਪਹੁੰਚੇ। ਕਲੱਬ ਵੱਲੋਂ ਵਧੀਆ ਉਚੇਚੇ ਪ੍ਰਬੰਧ ਕੀਤੇ ਗਏ। ਬਾਰਿਸ਼ ਹੋਣ ਦੀ ਵਜ੍ਹਾ ਕਾਰਨ ਇਹ ਜੋ ਇਵੈਂਟ ਸੀਗਾ, ਵਰਦੇ ਹੋਏ ਮੀਂਹ ਦੇ ਵਿੱਚ ਪਿੰਕੇ ਜਰਗ ਨੇ ਉਚੇਚੇ ਤੌਰ ਤੇ ਆਏ ਹੋਏ ਬੱਚਿਆਂ ਦਾ ਤੇ ਉਹਨਾਂ ਦੇ ਮਾਪਿਆਂ ਦਾ ਧੰਨਵਾਦ ਕੀਤਾ ਅਤੇ ਕਲੱਬ ਨੂੰ ਇਸ ਇਵੈਂਟ ਕਰਾਉਣ ਦੇ ਵਿੱਚ ਜੋ ਕੀਤੇ ਸਹਿਯੋਗ ਦੀ ਵਧਾਈ ਵੀ ਦਿੱਤੀ, ਕਿਉਂਕਿ ਕਲੱਬ ਵੱਲੋਂ ਬਹੁਤ ਹੀ ਉਚੇਚੇ ਤੌਰ ਤੇ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਸੀ। ਇਕੱਠ ਇੰਨਾ ਜ਼ਿਆਦਾ ਹੋ ਗਿਆ ਕਿ ਉਹਨਾਂ ਦੇ ਸਾਹਮਣੇ ਇਹ ਪ੍ਰਬੰਧ ਵੀ ਫਿੱਕੇ ਪੈ ਗਏ ਤੇ ਪਿੰਕੇ ਜਰਗ ਨੇ ਆਪਣੇ ਕਲੱਬ ਵਾਲਿਆਂ ਨੂੰ ਵਧਾਈ ਦਿੱਤੀ ਅਤੇ ਆਪਣੀ ਸਪੀਚ ਵਿੱਚ ਇਉਂ ਕਿਹਾ।
ਸਾਨੂੰ ਐਂ ਸਾਡੇ ਪ੍ਰਬੰਧ ਬਾਹਲੇ ਵੱਡੇ ਨੇ ਵੀ ਛਿੱਕੇ ਪੈ ਗਏ।
ਨਾ ਮਨਦੀਪ
ਇੰਨਾ ਇਕੱਠ ਹੋ ਗਿਆ ਸਾਨੂੰ ਇਹ 10 ਵਜੇ ਐਂ ਲੱਗਣ ਲੱਗ ਗਿਆ ਜੀ ਵੀ 7 ਵਜੇ ਕਿੱਦਾਂ ਇਕੱਠ ਹੋ
ਨਹੀਂ, ਮਨਦੀਪ ਵੀਰੇ ਨਾਲ ਤੁਸੀਂ ਟੱਚ 'ਚ ਰਹੋ, ਮਨਦੀਪ ਵੀਰਾ ਤੁਹਾਨੂੰ ਛੇਤੀ
ਵੀਰੇ, ਸਰੋਪਾ ਪਾਉਣਾ ਵੀਰ ਨੂੰ ਅਸੀਂ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਇੱਥੇ ਹੀ ਇੱਥੇ ਹੀ ਆ।
ਆਪਣੇ ਨਾ ਜੀ ਕਬੱਡੀ ਨਾ ਮੇਰੇ ਲਾਡੀ ਵੀਰੇ ਨਾਲ ਰੱਖ
ਆਪਾਂ ਟੱਚ 'ਚ ਸੀ ਉਸੇ ਦਿਨ ਦੇ, ਆਪਾਂ ਤਾਂ ਹਰ 2-3 ਘੰਟੇ ਬਾਅਦ ਇੱਥੇ ਕਰਕੇ ਟੱਚ ਸੀਗੇ।
ਹਾਂ ਜੀ ਹਾਂ।
ਸਾਡੇ ਤਾਂ ਮੀਂਹ ਉੱਧਰ ਬਹੁਤ ਪੈ ਗਿਆ ਸੀ।
ਹਾਂ ਜੀ ਹਾਂ ਜੀ।
ਉਹਨੇ ਸਪੈਸ਼ਲ ਮੈਸੇਜ ਭੇਜਿਆ ਵੀ ਮੈਂ ਤੁਹਾਡੇ ਨਾਲ ਆ, ਗੱਲ ਕਰ ਜਿਹੜਾ ਬਾਈ ਸਾਬਤ ਸੂਰਤ ਆ।
ਸਾਰੇ ਨੇ ਅਨਮੋਲ ਕਵਾਤਰਾ, ਸਾਰਿਆਂ ਨੇ ਉਹ ਅੱਜ ਐਕਸਾਈਟਮੈਂਟ ਸੀਗੀ। ਜਾਣੀ ਸਾਡੇ ਪਿੰਡ 'ਚ ਵੀ ਬੜਾ ਰੁਝਾਨ ਸੀ, A to Z ਐ ਪ੍ਰਬੰਧ ਸਾਨੂੰ ਐਤਕੀ ਲੰਗਰ ਪਾਣੀ ਦੇ ਜਾਣੀ ਇੰਨਾ ਨਜਾਇਜ਼ ਇਕੱਠ ਦੇ ਨੂੰ ਉਹ ਵੀ ਫੇਲ ਹੋ ਗਿਆ, ਇਹਨੂੰ ਗਾਹਾਂ ਨੂੰ ਦੁੱਗਣਾ ਕਰਾਂਗੇ।
ਵੀਰੇ ਨੇ ਅਨਮੋਲ ਕਵਾਤਰਾ ਦੇ ਸ਼ੋਅ ਤੇ ਸਪੈਸ਼ਲ ਨਾਂ ਲਿਆ ਤੁਹਾਡੇ ਪਿੰਡ ਦਾ।
ਹਾਂਜੀ ਹਾਂਜੀ,
ਬਹੁਤ ਵਧੀਆ। ਹਾਂਜੀ ਹਾਂਜੀ, ਇੱਥੇ ਆ ਬਾਈ ਜੀ, ਇੱਥੇ ਹੀ ਆ ਜੀ।
ਉਹੀ ਹਜੇ ਤਾਈਂ ਜਿਹੜੇ ਰਜਿਸਟ੍ਰੇਸ਼ਨ ਕਰਾਉਣ ਵਾਲੇ ਪਹੁੰਚੇ ਸੀ, ਜਿਨ੍ਹਾਂ ਨੇ ਦੇਖਣਾ ਸੀ ਇਵੈਂਟ ਨਾ, ਉਹ ਤਾਂ ਹਜੇ ਆ ਰਹੇ ਨੇ।
ਆ ਜਾ ਮੇਰੇ ਕੋਲ, ਹੈਲੋ, ਇੱਥੇ ਹੀ ਕਰ ਲਾ। ਆਪਾਂ ਇੱਥੇ ਹੀ ਆ।
ਉਹਦਾ 3 ਵਜੇ ਤੋਂ ਬਾਅਦ ਆਉਣੇ ਸ਼ੁਰੂ ਹੋਏ ਨੇ।
ਇਹ
ਹਾਂਜੀ ਹਾਂਜੀ,
ਉਹ ਮੀਂਹ ਨੂੰ ਦੇਖ ਕੇ ਰੋਕ ਗਏ।
ਇਵੈਂਟ ਦਾ ਜੀ ਬੜਾ ਨਜਾਇਜ਼ ਇਕੱਠ ਹੋ ਗਿਆ ਤਾਂ ਹੁਣ ਅਸੀਂ ਗਾਹਾਂ ਨੂੰ ਹੋਰ ਪ੍ਰਬੰਧ ਕਰਾਂਗੇ, ਜਿਹੜੀਆਂ ਬੜੀਆਂ ਟਰਾਲੀਆਂ ਉਹ ਵੀ ਲਾਵਾਂਗੇ ਜੀ।
ਕੋਈ ਨਾ, ਇਹ ਮਹਾਰਾਜ ਕਿਰਪਾ ਕਰੇ, ਆਪਾਂ ਜਲਦੀ ਡੇਟ ਕਰਦੇ
ਜਿੰਨੀ ਦਾਣਾ ਮੰਡੀ ਆ ਸਾਰੀ ਪਾਰਕਿੰਗ ਨਾਲ ਭਰ
ਹਾਂ, ਵੱਡਾ ਇਹ ਤੋਂ ਵੱਡੇ ਇਕੱਠ ਰੱਖਣਾ ਜੀ ਆਪਾਂ।
ਆਪਾਂ।
ਦਾਣਾ ਮੰਡੀ ਸਾਰੀ ਫੁੱਲ ਹੈ ਵੀਰੇ, ਅੱਗੇ ਤੁਸੀਂ ਗਏ ਨਹੀਂ।
ਆਪਾਂ ਸੰਡੇ ਤੋਂ ਇਲਾਵਾ
ਬਹੁਤ ਅਰਦਾਸਾਂ ਕੀਤੀਆਂ ਬਾਈ, ਆਉਂਦੇ ਵੀ ਰੱਬਾ ਦੇ ਦੇ ਦੋ ਸਾਨੂੰ ਵੀ ਐਂ ਵੀ 2 ਘੰਟੇ ਜੀ ਬਸ।
ਦੋ, ਹਾਂ, ਸਾਨੂੰ ਅਸੀਂ ਉਸ ਨਿਬੇੜ ਦਾਂਗੇ।
ਪਹਿਲਾਂ ਮੀਂਹ ਹਟ ਗਿਆ ਸੀ ਵੀਰੇ, ਪਹਿਲਾਂ ਤਾਂ ਪਰਮਾਤਮਾ ਹੀ ਜ਼ਿਆਦਾ ਖੁਸ਼ ਹੋ ਗਿਆ ਬਾਈ।
ਅਸੀਂ ਅਸੀਂ 3 ਵਜੇ ਪਹਿਲੀ ਵਾਰ ਪਹੁੰਚੇ ਸੀ, 4 ਵਜੇ ਪਹੁੰਚਦੇ ਹਾਂ।
ਆਪਾਂ ਪਹਿਲੀ ਵਾਰੀ 4 ਵਜੇ ਤੋਂ ਪਹਿਲਾਂ ਵੀਰੇ ਨੇ ਟਾਈਮ ਦਿੱਤਾ, ਨਹੀਂ ਆਪਾਂ 4 ਵਜੇ ਤੋਂ ਪਹਿਲਾਂ ਕਦੇ ਟਾਈਮ ਹੀ ਨਹੀਂ ਦਿੱਤਾ।
ਅਸੀਂ ਵੀਰੇ ਨਾ ਹਰ ਇਵੈਂਟ ਤੇ 3:45, 4 ਵਜੇ ਕਰੀਬ ਅਸੀਂ ਘੰਟਾ ਐਡਵਾਂਸ।
ਉਹ ਥੱਲੇ ਨਾ ਡਿੱਗੋ ਕੋਈ।